ਬਠਿੰਡਾ ਦੇ ਵਿੱਚ ਬੀਤੇ ਕੱਲ ਜੈਸੀ ਪਿਓ ਵਾਲੀ ਪਿੰਡ ਦੇ ਨਜ਼ਦੀਕ ਪੈਟਰੋਲ ਪੰਪ ਦੇ ਕਰਿੰਦੇ ਤੋਂ 5 ਲੱਖ ਰੁਪਏ ਦੀ ਲੁੱਟ ਹੋਈ ਸੀ ਅਤੇ ਦੋਸ਼ੀਆਂ ਵੱਲੋਂ ਰਾੜਾ ਮਾਰ ਕੇ ਮੋਟਰਸਾਈਕਲ ਤੋੜ ਕੇ ਮੌਕੇ ਤੋਂ ਫਰਾਰ ਹੋ ਗਏ ਸੀ ਬਠਿੰਡਾ ਦੀ ਪੁਲਿਸ ਵੱਲੋਂ ਇਸ ਮੌਕੇ ਵਾਰਦਾਤ ਦੇ ਉੱਪਰ ਪਹੁੰਚ ਕੇ ਡੂੰਘਾਈ ਦੇ ਨਾਲ ਜਾਂਚ ਕੀਤੀ ਗਈ ਜਿਸ ਦੇ ਵਿੱਚ 7 ਮੁਲਾਜ਼ਮਾ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਇਸ ਸਬੰਧੀ ਐਸਐਸਪੀ ਬਠਿੰਡਾ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਐਸਐਸਪੀ ਬਠਿੰਡਾ ਨੇ ਦੱਸਿਆ ਕਿ ਕਤਨਾ ਨੂੰ ਅੰਜਾਮ ਦੇਣ ਵਾਲੇ ਸੱਤ ਦੋਸ਼ੀਆਂ ਵਿੱਚੋਂ ਮਾਸਟਰਮਾਈਂਡ ਪੈਟਰੋਲ ਪੰਪ ਤੇ ਲੱਗਿਆ ਹੋਇਆ ਕਰਿੰਦਾ ਹੀ ਸੀ ਜਿਸ ਨੇ ਪੈਟਰੋਲ ਪੰਪ ਦੇ ਮੁਲਾਜ਼ਮ ਦੀ ਰੇਕੀ ਕੀਤੀ ਸੀ ਅਤੇ ਆਪਣੇ ਸਾਥੀ ਸਣੇ ਮੌਕਾ ਦੇ ਕੇ ਲੁੱਟ ਦੀ ਕਾਰਨਾ ਨੂੰ ਅੰਜਾਮ ਦਿੱਤਾ ਸੀ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕੱਲ 2 ਤਰੀਕ ਨੂੰ ਸਾਨੂੰ ਸਵੇਰੇ ਅਰਾਊਂਡ 9 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਥਾਣਾ ਸਦਰ ਬਠਿੰਡਾ ਉੱਥੇ ਇੱਕ ਰਿਲਾਈਐਂਸ ਦਾ ਪੈਟਰੋਲ ਪੰਪ ਹੈ ਪਿੰਡ ਜੋਥੋ ਰਮਾਨਾ ਦੇ ਏਰੀਆ 'ਚ ਉਹਨਾਂ ਦਾ ਇੱਕ ਰਿੰਦਾ ਜਦੋਂ ਕੈਸ਼ ਦਾ ਬੈਗ ਲੈ ਕੇ ਜਾ ਰਿਹਾ ਸੀ ਤੇ ਰੇਲਵੇ ਫਾਟਕ ਦੇ ਕੋਲ ਉਹਨੂੰ ਕੁਝ ਨਕਾਬਪੋਸ਼ ਅਣਪਛਾਤੇ ਵਿਅਕਤੀਆਂ ਵੱਲੋਂ ਘੇਰ ਲਿਆ ਗਿਆ ਰਸਤੇ 'ਚ ਤੇ ਉਹਦੀ ਕੁਟਮਾਰ ਕਰਕੇ ਉਹਦਾ ਜਿਹੜਾ ਕੈਸ਼ ਸੀਗਾ ਉਹਨੂੰ ਖੋਹ ਕੇ ਲੈ ਗਏ ਤੇ ਇਮੀਡੀਏਟਲੀ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਅਸੀਂ ਇਸ ਚੀਜ਼ ਦੀ ਕ੍ਰਾਈਮ ਦੀ ਸੈਂਸਿਟੀਵਿਟੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਟੀਮਾਂ ਬਣਾਈਆਂ ਉੱਥੇ ਇਮੀਡੀਏਟਲੀ ਮੌਕੇ ਤੇ ਡੀਐਸਪੀ ਆਰ ਮਿਸ ਜੀਨਾ ਗੁਪਤਾ डीएसपीडी राजेश शर्मा एसएचओ सदर और इंचार्ज सीआईए दोनों इन सी आदि टीम ਨੂੰ ਮੌਕੇ ਤੇ ਭੇਜਿਆ ਗਿਆ ਤੇ ਤਫਤੀਸ਼ ਸ਼ੁਰੂ ਕੀਤੀ ਗਈ ਤੇ ਸਾਡੀ ਟੀਮ ਨੇ ਬਹੁਤ ਹੀ ਹਿਊਮਨ ਇੰਟੇ ਟੈਕਨੀਕਲੀ ਔਰ ਸੀਸੀਟੀਵੀ ਵਗੈਰਾ ਦੀ ਫਾਲੋਅਪ ਕਰਦੇ ਹੋਏ ਸਫਲਤਾ ਹਾਸਲ ਕੀਤੀ ਜਦੋਂ ਕੱਲ ਕੁਝ ਹੀ ਘੰਟਿਆਂ ਚ ਅਸੀਂ ਇਸ ਕੇਸ ਨੂੰ ਕ੍ਰੈਕ ਕੀਤਾ ਔਰ ਇਸ ਕੇਸ ਚ ਜਿੰਨੇ ਵੀ ਮਲਜ਼ਮ ਸਗੇ ਇਨਵੋਲਡ ਆ ਟੋਟਲ ਸੱਤ ਉਹਨਾਂ ਸਾਰਿਆਂ ਨੂੰ ਫੜਿਆ ਗਿਆ ਤੇ ਮੌਕੇ ਤੇ ਜਿਹੜਾ ਕੈਸ਼ ਲੁੱਟਿਆ ਗਿਆ ਸੀ 5 ਲੱਖ ਉਹ ਸਾਰਾ ਰਿਕਵਰ ਹੋਇਆ ਮੌਕੇ ਤੇ ਜਿਹੜੀ ਬਾਈਕਸ ਯੂਜ਼ ਕੀਤੀਆਂ ਗਿਆ ਸੀ ਕ੍ਰਾਈਮਨਲਸ ਵੱਲੋਂ ਉਹ ਤਿੰਨੋਂ ਬਰਾਮਦ ਹੋਈਆਂ ਤੇ ਜਿਹੜੇ ਇੱਕ ਥੋੜਾ ਜਿਹਾ ਚਾਰ ਲੋਹੇ ਦੇ ਰੌਡਸ ਇਹ ਸਾਰਾ ਕੁਝ ਵੈਪਨ ਯੂਜ਼ਡ ਇਨ ਕ੍ਰਾਈਮ ਵੀਕਲ ਯੂਜ਼ਡ ਇਨ ਕ੍ਰਾਈਮ ਔਰ ਦ ਜਿਹੜਾ ਕੇਸ ਹੋਇਆ ਗਿਆ ਸੀ ਸਾਰਾ ਹੀ ਸਾਰਾ ਸਾਡੀ ਟੀਮ ਨੇ ਹਾਰਡ ਵਰਕ ਕਰਦੇ ਹੋਏ ਬਰਾਮਦ ਕੀਤਾ ਤੇ ਇਸ ਕੇਸ ਚ ਸੱਤ ਦੋਸ਼ੀ ਜਿਹੜੇ ਗ੍ਰਿਫਤਾਰ ਹੋਏ ਔਰ ਜਿਨ੍ਹਾਂ ਦੀ ਪਛਾਣ ਪਤਾ ਲੱਗੀ ਇੱਕ ਦਾ ਨਾਂ ਜਸਵੀਰ ਸਿੰਘ ਉਰਫ ਜਸਾਏ ਇਹ ਜੋਧਪੁਰ ਰਮਾਣਾਧਰਣ ਵਾਲਾ ਅਜੈਬ ਸਿੰਘ ਉਰਫ ਬਿੱਲਾ ਵਾਸੀ ਚੱਕ ਰulzud Singh ਵਾਲਾ ਬਠਿੰਡਾ ਅਵਤਾਰ ਸਿੰਘ ਉਰਫ ਮੋਟਾ ਇਹ ਹੈਗਾ ਵਾਸੀ ਗਹਿਰੀ ਬੁੱਟਾ ਸੁਖਵੀਰ ਸਿੰਘ ਉਰਫ ਬੰਟੀ ਵਾਸੀ ਫੂਸ ਮੰਡੀ ਜਗਜੀਤ ਸਿੰਘ ਉਸ ਜੱਗਾ ਫੂਸ ਮੰਡੀ अगेन ਐਂਡ ਬੋਬੀ ਵਾਸੀ ਰਲਦੂ ਸਿੰਘ ਵਾਲਾ ਔਰ ਜਿਹੜਾ ਨਵਾਂ ਦੋਸ਼ੀ ਉਹ ਦਾ ਨਗਵੀਰ ਸਿੰਘ ਇਹ ਵਾਸੀ ਗੈਰੀ ਬੁੱਟਰ ਤੇ ਇਹਨਾਂ ਤੋਂ ਜਿਵੇਂ ਮੈਂ ਦੱਸਿਆ ਬਰਾਮਦਗੀ ਹੋਈ ਹੈ ਜਿੰਨਾ ਵੀ ਉਹ ਕੀਤੀ ਸੀ 5 ਲੱਖ ਰੁਪਏ ਉਹ ਬਰਾਮਦ ਹੋ ਗਿਆ ਹੈ 5 ਡਾਟਾ 1 ਤੋੜਾ ਔਰ ਤਿੰਨੋਂ ਬਾਈਕਸ ਔਰ ਇਹਦੇ ਚ ਤਫਤੀਸ਼ ਨੂੰ ਸਾਨੂੰ ਇਹ ਪਤਾ ਲੱਗਿਆ ਕਿ ਜਿਹੜਾ ਮੁੱਖ ਦੋਸ਼ੀ ਸੀਗਾ ਜਸਵੀਰ ਸਿੰਘ ਉਸ ਜੱਸਾ ਇਹ ਜਿਹੜਾ ਪੈਟਰੋਲ ਪੰਪ ਹੈ ਉੱਥੇ ਹੀ ਪ੍ਰੈਜ਼ੈਂਟ ਸੀਗਾ ਜਦੋਂ ਜਿਹੜਾ ਮੁੰਡਾ ਜਿਹੜਾ ਕਰਿੰਦਾ ਸੀਗਾ ਆਪਣਾ ਕੈਸ਼ ਲੈ ਕੇ ਜਾ ਰਿਹਾ ਸੀ ਇਹਨੇ ਅੱਗੇ ਆਪਣੇ ਦੋਸਤ ਜਿਹਦਾ ਨਾਂ ਹੈਗਾ ਅਜੈਬ ਸਿੰਘ ਉਰਵਿਲਾ ਇਹਨੂੰ ਆਪਣੇ ਫੋਨ ਦੇ ਥਰੂ ਕਨਵੇ ਕੀਤਾ ਕਿ ਉਹ ਕੈਸ਼ ਲੈ ਕੇ ਜਾ ਰਿਹਾ ਹੈ ਫਿਰ ਅੱਗੇ ਜਿਹੜਾ ਅਜੈਬ ਇਹਨੇ ਆਪਣੇ ਜਿਹੜੇ ਬਾਕੀ ਦੇ ਲੜਕੇ ਮੁਲਜ਼ਮ ਇਨਵੋਲਡ ਹੈ ਉਹਨਾਂ ਨੂੰ ਬੁਲਾਇਆ ਜਿਨ੍ਹਾਂ ਨੇ ਉਹਦੇ ਉਸ ਏਰੀਆ ਨੂੰ ਕਰਾਸ ਕਰਨ ਤੋਂ ਪਹਿਲਾਂ ਹੀ ਉੱਥੇ ਹਾਜ਼ਰ ਸੀ ਜਿਨ੍ਹਾਂ ਨੇ ਪੂਰੀ 3 ਪਲਾਨਡ ਕਾਂਸਪੀਰੇਸੀ ਦੇ ਤਹਿਤ ਇਹਨੂੰ ਫੇਰ ਕੇ ਦੇ ਨਾਲ ਘੁਟਮਾਰ ਕੀਤੀ ਔਰ ਕੈਸ਼ ਕੋਕੇ ਲੈ ਗਏ ਸੋ ਇਸ ਜਿਹੜੀ ਪ੍ਰੀਲਿਮਨਰੀ ਸਾਡੀ ਤਫਤੀਸ਼ ਹੈ ਉਹਦੇ ਚ ਇਹ ਵੀ ਪਤਾ ਲੱਗਾ ਕਿ ਸਾਰੀ ਜਿਹੜੀ ਅਕਿਊਜ਼ਡ ਹੈ ਇਹਨਾਂ ਨੇ ਰੱਖੜੀ ਵਾਲੇ ਦਿਨ ਵੀ ਪਲਾਨ ਕੀਤਾ ਸੀ ਕਿ ਇਸੇ ਤਰ੍ਹਾਂ ਇਹਨਾਂ ਦਾ ਜਿਹੜਾ ਪਰਿੰਦਾ ਪੈਸੇ ਲੈ ਕੇ ਉਸੇ ਰੋਡ ਤੋਂ ਜਾਏਗਾ ਤੇ ਅਸੀਂ ਇਹਨੂੰ ਕਾਬੂ ਕਰਕੇ ਲੁੱਟਖੋ ਕਰਾਂਗੇ ਬਟ ਸਮ ਹਾਉ ਇਹਨਾਂ ਦਾ ਪਲਾਨ ਫੇਲ ਹੋ ਗਿਆ ਬਟ ਡੂ ਟੂ ਸਾਡੀ ਜਿਹੜੀ ਬਠਿੰਡਾ ਪੁਲਿਸ ਨੇ ਕੱਲ ਬਹੁਤ ਹੀ ਮੁਸ਼ਤਿਹਦੀ ਦਿਖਾਈ ਇਸ ਕਰਕੇ ਅਸੀਂ ਇਹਨਾਂ ਦਾ ਕ੍ਰਾਈਮ ਇਹਨਾਂ ਨੇ ਜੋ ਕੀਤਾ ਸੀ ਉਹਨਾਂ ਸਾਰਿਆਂ ਨੂੰ ਮੌਕੇ ਤੇ ਨਾਟ ਮੌਕੇ ਤੇ ਬਟ ਸੇਮ ਡੇ ਫੜਕੇ ਵਧੀਆ ਆਈ ਕੰਗਰਾਚੂਲੇਟ ਤੁਹਾਡੀ ਟੀਮ ਕਿਰਨ ਨੇ ਬਹੁਤ ਵਧੀਆ ਰੋਲ ਪਲੇ ਕੀਤਾ ਤੇ ਅਜ ਅਸੀਂ ਇਹਨਾਂ ਨੂੰ ਪੇਸ਼ ਕਰਕੇ ਕੋਰਚ ਅਨਦਰ ਰਿਮਾਂਡ ਲਵਾਂਗੇ ਤੇ ਦੇਖਦੇ ਹਾਂ ਕਿ ਸ਼ਾਇਦ ਕੋਈ ਹੋਰ ਕੇਸਸ ਵੀ ਮੈਨੂੰ ਲੱਗਦਾ ਕਿ ਸ੍ਰੱਜਾ ਲੋਕੋ ਘਟੋ ਘਟ ਕੋਈ ਇਹਦਾ ਹੋਵੇ ਜਦੋਂ ਕੈਸ਼ ਲੱਗੇ ਜਾਂਦੇ ਨੇ ਤੇ ਸਕਿਉਰਿਟੀ ਗਾਰਡ ਦਾ ਘਟੋ ਘਟ ਫੋਰ ਵੀ ਨਹੀਂ ਹੋ ਜੀ ਇਹ ਜੀ ਅਸੀਂ ਰਿਵਿਊ ਕਰਾਂਗੇ ਕਿਉਂਕਿ ਇਹ ਜਿਹੜਾ ਕੈਸ਼ੀਅਰ ਸਿਗਾ ਇਹ ਤਾਂ ਫੋਰ ਵੀਲਰ ਚ ਨਹੀਂ ਸਗਾ ਬਟ ਅਸੀਂ ਇਹਨਾਂ ਦਾ ਚੈੱਕ ਕਰਦੇ ਆ ਵੀ ਇਹਨਾਂ ਦਾ ਰੂਟ ਪਲਾਨ ਵੀ ਥੋੜਾ ਸਾਨੂੰ ਰਿਵਿਊ ਕਰਨਾ ਪੈਣਾ ਜਿਵੇਂ ਦੱਸ ਰਿਹਾ ਕਿ ਵੀਕਐਂਡ ਦਾ ਕਲੈਕਸ਼ਨ ਸੀਗੀ ਉਹ ਇਹ ਲੈ ਕੇ ਔਰ ਕਿਉਂਕਿ ਨਾ ਦ ਆਪਣਾ ਵੀ ਇੱਕ ਜਿਹੜਾ ਕਰਿੰਦਾ ਸੀਗਾ ਜਿਹੜਾ ਵਨ ਆਫ ਦਾ ਦੋਸ਼ੀ ਹੈ ਸੋ ਇਹਨਾਂ ਨੂੰ ਵੀ ਥੋੜਾ ਬਰੀਫ ਕਰਾਂਗੇ ਸੈਂਸਟਾਈਜ਼ ਕਰਾਂਗੇ ਕਿ ਆਪਣਾ ਜਿਹੜੀ ਮੈਨ ਪਰ ਹੁੰਦੀ ਆ ਉਹਨਾਂ ਤੇ ਵੀ ਥੋੜੀ ਨਿਗ੍ਹਾ ਰੱਖਣ ਤੇ ਆਡਿਟ ਕਰਦੇ ਰਹਿਣ ਖਾਸ ਕਰਕੇ ਜਿਹੜੇ ਦੋ ਡੇਟੋ ਨੇ ਇੱਕ ਆਪ ਕੋ ਬਹੁਤ ਨਜ਼ਦੀਕ ਨੇ ਕਈ ਦੂਰ ਦਰਾਡੇ ਜਿਹੜੇ ਨੇ ਅਚਨ ਕੀ ਹੁੰਦੇ ਇੱਕ ਕਾਫੀ ਦੂਰ ਤੋਂ ਜਦੋਂ ਟੂ-ਵਹੀਲਰ ਆ ਨਹੀਂ ਆ ਰਿਹਾ ਸੀਗਾ ਤਾਂ ਕਿਤੇ ਵੀ ਕੁਝ ਵੀ ਹੋ ਸਕਦਾ ਸੀ हां जी बट क्राइंग तो देखो हुंदा yes, है बट वी हैव टेस्टेड बट यस सम जड़े पेट्रोल पंप वाले उन नाल भी असी नानो रिव्यू ਕਰਾਂਗੇ ਤੇ ਸੈਂਸਟਾਈਜ਼ ਵੀ ਕਰਾਂਗੇ ਕਿ ਇਸ ਤਰ੍ਹਾਂ ਦੀ ਵਾਰਦਾਤ ਕਿਤੇ ਵੀ ਹੋ ਸਕਦੀ ਹੈ ਸੋ ਯੂ ਸ਼ੁਡ ਆਲਸੋ ਟੇਕ ਸਮ ਰਿਵਿਊਜ਼ ਇੱਕ ਜਿਹੜੇ ਰਹਿਣ ਵਾਲੇ ਨੇ ਇਹ ਜ਼ਿਆਦਾਤਰ ਕੋਈ ਏਰੀਏ ਦੇ ਉਸ ਏਰੀਆ ਨਾਲ ਸੰਬੰਧਿਤ ਨਹੀਂ ਨੇ ਨਾਲ-ਨਾਲ ਪਿੰਡਾਂ ਦੇ ਔਰ ਇਨ ਫੈਕਟ ਜੀ ਇਹਨਾਂ ਚ ਇੱਕ ਦੀ ਉਮਰ ਤਾਂ 19 ਸਾਲ ਹੈ ਔਰ ਯੰਗੇਸਟ ਤੋਂ ਲੈ ਕੇ ਨਾਲ ਦਾ ਸਭ ਤੋਂ ਵੱਡੀ ਉਮਰ ਦਾ ਵੀ 25 ਸਾਲ ਦਾ ਸੋ ਦੇ ਆਰ ਆਲ ਯੂਥ ਮੈਨੂੰ ਕੋਈ ਨਸ਼ੇ ਵਾਲੀ ਕੋਣੀ ਜਾਂ ਕੋਈ ਨਸ਼ੇ ਵਾਸਤੇ ਕਰਨ ਦੇ ਦੇਖੋ ਜੀ ਜੋ ਸਾਨੂੰ ਪ੍ਰੀਲਿਮਨਰੀ ਟੈਨਾਨ ਨੇ ਕੁਝ ਜਿਹੜਾ ਪੈਸਾ ਆਪਸ ਵਿੱਚ ਵੰਡ ਲਿਆ ਸੀਗਾ ਔਰ ਜਿਵੇਂ ਯੂਥ ਨੂੰ ਹੁੰਦਾ ਹੈ ਕੋਈ ਕੋਈ ਚੀਜ਼ ਖਰੀਦ ਲੋ ਕੰਜ਼ਿਊਮਰਿਜ਼ਮ ਤੇ ਵੀ ਇਹ ਲੋਗ ਇਨਫਲੂਐਂਸਡ ਹੁੰਦੇ ਤਾਂ ਪ੍ਰੀਲਿਮਨਰੀ ਤੇ ਹੀ ਪਤਾ ਲੱਗਿਆ ਕਿ ਲਾ ਨੇ ਕੁਝ ਪੈਸਾ ਆਪਣੇ ਚੰਗੇ ਕੱਪੜੇ ਲੈ ਲਓ ਇਸ ਤਰ੍ਹਾਂ ਦੀਆਂ ਚੀਜ਼ਾਂ ਜੀ ਯੂਜ਼ ਕੀਤਾ ਸੀ ਬਟ ਡਰੱਗ ਐਂਗਲ ਮੈਂ ਹਲੇ ਨਹੀਂ ਕੁਝ ਪਹਿਲਾਂ ਕੋਈ ਇਨਵੋਲਵਮੈਂਟ ਨਹੀਂ ਕਿਸੇ ਇਹਨਾਂ ਦੇ ਜੀ ਦੋ ਲੜਕੇ ਹੈਗੇ ਜਿਹੜੇ ਦੋਸ਼ੀ ਕਪਤਾਰ ਸਿੰਘ ਉਰਫ ਮੋਟਾ ਇਹ ਜਿਹੜਾ 19 ਸਾਲ ਦਾ ਲੜਕਾ ਇਹਦੇ ਤੇ ਕਿੰਸਾ ਸਰਦਾ ਪਰਚਾ ਦਰਜ ਹੈ ਸੰਗਠਾ ਖਾਣੇ ਚ 2023 ਚ ਔਰ ਇੱਕ ਸੁਖਵੀਰ ਸਿੰਘ ਉਰ ਬੰਟੀ ਹੈ ਇਹ 25 ਸਾਲ ਦੀ ਉਮਰ ਹੈ ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਹਨ ਤਿੰਨੋਂ ਹੀ ਆ ਰੀ ਆਰ ਪੀ ਐਫ ਜਾਂ ਜੀ ਆਰ ਪੀ ਤੇ ਆ ਦੋ ਤੋਂ ਹੈਗੇ रेलवे प्रॉपर्टी अनलॉफुल पोजेशन एक्ट और एक नदर चोरी का पर्चा जीआरपीजी ये जेड़ा एम्प्लॉइज दे ਤੁਸੀਂ এনਵਾਇਰਨਮੈਂਟ ਕਰ ਰਹੇ ਹਾਂ ਜਿਹੜੇ ਪੈਟਰੋਲ ਪੰਪ ਵਾਲੇ ਕੋਲ ਦੋਲ ਜਾਂਦੇ ਕੋਈ ਕੋ ਚੋਕੜ ਨਹੀਂ ਚੈੱਕ ਕਰਦੇ ਜੇ ਐਮਪਲਾਈ ਰੱਖਣ ਤੋਂ ਪਹਿਲਾਂ ਇਸ ਤਰ੍ਹਾਂ ਦੇਖੋ ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਜਦੋਂ ਵਾਧਾਤ ਹੁੰਦੀ ਹੈ ਤਾਂ ਤਾਂ ਹੀ ਤੁਹਾਡੇ ਮਾਧਿਅਮ ਦੇ ਥਰੂ ਅਸੀਂ ਪਬਲਿਕ ਨੂੰ ਵੀ ਅਵੇਅਰ ਕਰਦੇ ਕਿ ਜਿਹੜਾ ਵੀ ਤੁਸੀਂ ਆਪਣੇ ਐਮਪਲਾਈਜ਼ ਹੈ ਉਹਨਾਂ ਤੇ ਵੀ ਨਿਗ੍ਹਾ ਰੱਖੋ ਕਿਉਂਕਿ ਇਹ ਦੇਖ ਰਿਹਾ ਸੀ ਕਿ ਇਸ ਟਾਈਮੇ ਕਲੈਕਸ਼ਨ ਕਿਸ ਦਿਨ ਹੁੰਦੀ ਹੈ ਕਦੋਂ ਜਾਂਦੇ ਹੈ ਕੌਣ ਜਾਂਦਾ ਕਿਹੜਾ ਰਸਤਾ ਯੂਜ਼ ਹੁੰਦਾ ਸੋ ਇਹ ਸਾਰਿਆਂ ਲਈ ਇੱਕ ਲੈਸਨ ਹੀ ਹੁੰਦਾ ਹੈ ਕਿ ਜਿਹੜੇ ਕ੍ਰਿਮੀਨਲਸ ਹੈ ਉਹ ਕਿਸ ਤਰ੍ਹਾਂ ਉਹਨਾਂ ਦਾ ਮਾਈਂਡ ਵਰਕ ਕਰਦਾ ਮੈਂ ਹਮੇਂ ਤੱਕੇ ਹੋਏ ਸਾਰੇ ਅਲੱਗ-ਅਲੱਗ ਪਿੰਡਾਂ ਦੇ ਜਿੱਕੇ ਕਿ ਪਹਿਲਾਂ ਵੀ ਬਾਹਰ ਦਾ ਪੂਰਜਾਨ ਹੁੰਦਾ ਜਾਂ ਕਾਰਨ ਕੀ ਸੀ ਕਿਵੇਂ ਇਕੱਠੇ ਹੋਏ ਸਾਰੇ ਇਹ ਦੇਖੋ ਜੀ ਜਿਵੇਂ ਮੈਂ ਦੱਸਿਆ ਇੱਕ ਤਾਂ ਜਿਹੜਾ ਦੋਸ਼ੀ ਹੈ ਏਸੇ ਪੈਟਰੋਲ ਪੰਪ ਤੇ ਕੰਮ ਕਰਦਾ ਦੂਜਾ ਉਹਦਾ ਦੋਸਤ ਹੈ ਜਿਹਨੂੰ ਉਹਨੇ ਕਨੈਕਟ ਕੀਤਾ ਉਹਨੇ ਅੱਗੇ ਆਪਣੇ ਜਿਹੜੇ ਬੰਦੇ ਬੁਲਾਏ ਦੋ ਦਾ ਆਲਰੇਡੀ ਕ੍ਰਿਮੀਨਲ ਰਿਕਾਰਡ ਹੈ ਸੋ ਕਿਉਂਕਿ ਇਹਨ ਫਿਲਹਾਲ ਤਾਂ ਇਹ ਪਤਾ ਲੱਗਿਆ ਪਰ ਜੇ ਕੋਈ ਪਹਿਲਾ ਵਾਰ ਦਾ ਕਿਤੇ ਉਸੇ ਰਿਮਾਂਡ ਲੈ ਕੇ ਚੈੱਕ ਕਰਾਂਗੇ ਇਹਨਾਂ ਦੇ 8 ਕਿੰਨੀ ਕਰਾਂ ਤੁ ਜਿਵੇਂ ਇਹਦੇ ਜੀ ਜਸਵੀਰ ਸਿੰਘ 25 ਸਾਲ ਦਾ ਅਜੈਬ ਸਿੰਘ 24 ਦਾ ਅਫਤਾਰ ਸਿੰਘ 19 ਸਾਲ ਦਾ ਸੁਖਵੀਰ 25 ਸਾਲ ਦਾ ਬੋਬੀ ਤੇ ਮਤਲਬ ਇੱਕ 19 ਦਾ ਇੱਕ 21 ਦਾ ਦੋ 25 ਸਾਲ ਦੇ 19 ਟੂ 25 ਏਜ ਬ੍ਰੈਕਟ ਠੀਕ